ਪਾਬੋ, ਮੈਂ ਤੇਰੇ ਤੋਂ ਇੱਕ ਗੱਲ ਪੁੱਛਾਂ?
ਹੂੰ, ਹਾਂ ਪੁੱਛ।
ਤੂੰ ਕਦੇ ਸੁਪਨੇ ਵੇਖੇ ਨੇ?
ਮੈਂ ਤਾਂ ਸੁਪਨੇ ਜੀਨੀ ਆ ਮਿੱਤੂ।
ਪਾਬੋ, ਸੁਪਨਾ ਵੇਖਣਾ ਤਾਂ ਮੈਂ ਸੁਣਿਆ ਸੀ, ਇਹ ਜੀਣਾ ਕੀ ਹੁੰਦਾ ਹੈ?
ਜਦੋਂ ਤੁਹਾਨੂੰ ਤੁਹਾਡੇ ਸੁਪਨੇ ਸੁਪਨੇ ਨਾ ਲੱਗਣ ਤੇ ਜਦੋਂ ਉਹਨਾਂ ਸੁਪਨਿਆਂ ਨੂੰ ਵੇਖਣ ਲਈ ਤੁਹਾਨੂੰ ਆਪਣੀਆਂ ਅੱਖਾਂ ਨਾ ਬੰਦ ਕਰਨੀਆਂ ਪੈਣ ਤੇ ਜਿਸ ਬੇਗਾਨੀ ਸ਼ੈ ਨੂੰ ਤੁਸੀਂ ਚਾਹ ਲਓ ਉਹ ਤੁਹਾਨੂੰ ਮਿਲ ਜਾਵੇ।
ਮੈਂ ਤੇ ਕਦੇ ਕੋਈ ਸੁਪਨਾ ਨਹੀਂ ਵੇਖਿਆ।
ਫਿਰ ਤਾਂ ਤੈਨੂੰ ਪਿਆਰ ਕਰਨ ਵਾਲਾ ਬੜੀ ਕਿਸਮਤ ਵਾਲਾ ਹੈ ਮਿੱਤੂ,
ਉਹ ਕਿਵੇਂ?
ਕਿਉਂਕਿ ਮਰਦ ਹਮੇਸ਼ਾ ਇਹੋ ਹੀ ਚਾਹੁੰਦਾ ਹੈ ਕਿ ਉਹ ਜਿਸ ਕੁੜੀ ਨੂੰ ਪਿਆਰ ਕਰੇ ਉਹਦੀ ਕੋੜੀਆਂ ਅੱਖਾਂ 'ਚ ਸਿਰਫ ਉਹਦੇ ਲਈ ਸੁਪਨੇ ਹੋਣ, ਉਹ ਕਦੇ ਕਿਸੇ ਹੋਰ ਦੇ ਬਾਰੇ ਨਾ ਸੋਚੇ।
ਅੱਛਾ ਪਾਬੋ, ਤੂੰ ਕਦੇ ਪਿਆਰ ਕੀਤਾ ਹੈ? ਕੀ ਹੋਇਆ ਪਾਬੋ? ਤੂੰ ਇੰਜ ਚੌਂਕ ਕਿਉਂ ਗਈ ਜਿਵੇਂ ਮੈਂ ਤੇਰੀ ਕੋਈ ਚੋਰੀ ਫੜੀ ਹੋਵੇ?
ਪਿਆਰ ਤੋਂ ਵੱਡਾ ਚੋਰ ਤੇ ਠੱਗਬਾਜ਼ ਹੋਰ ਕੋਈ ਨਹੀਂ ਹੁੰਦਾ।
ਚੋਰ ਕਿਵੇਂ ਤੇ ਠੱਗਬਾਜ਼ ਕਿਵੇਂ?
ਚੋਰ ਤਾਂ ਹੁੰਦਾ ਹੈ ਕਿਉਂਕਿ ਉਹ ਸਭ ਤੋਂ ਪਹਿਲਾਂ ਆਪਣੇ ਮਹਿਬੂਬ ਦਾ ਦਿਲ ਚੁਰਾ ਲੈਂਦਾ ਹੈ ਤੇ ਮਜ਼ੇ ਦੀ ਗੱਲ, ਇਸ ਚੋਰੀ ਨੂੰ ਜਾਇਜ਼ ਗਿਣਿਆ ਜਾਂਦਾ ਹੈ। ਨਾ ਕੋਈ ਸਜ਼ਾ ਹੁੰਦੀ ਹੈ, ਨਾ ਕੋਈ ਮੁਕੱਦਮਾ ਚੱਲਦਾ ਹੈ। ਪਰ ਹਾਂ, ਉਹ ਬੰਦਾ ਫਿਰ ਪੂਰੀ ਉਮਰ ਲਈ ਕੈਦ ਜ਼ਰੂਰ ਹੋ ਜਾਂਦਾ ਹੈ।
ਇਹ ਤਾਂ ਤੂੰ ਸਹੀ ਗੱਲ ਕਹੀ ਪਾਬੋ। ਜੇ ਦਿਲਾਂ ਦੀਆਂ ਚੋਰੀ ਤੇ ਸਜ਼ਾ ਹੁੰਦੀ ਨਾ, ਤੇ ਅੱਧੀ ਤੋਂ ਵੱਧ ਦੁਨੀਆ ਜੇਲ੍ਹ ਕੱਟ ਰਹੀ ਹੁੰਦੀ। ਤੇਰੀ ਦੂਜੀ ਗੱਲ ਵੀ ਸਹੀ ਹੈ ਪਾਬੋ, ਕਿ ਬਿਨਾਂ ਸਜ਼ਾ ਤੋਂ ਵੀ ਕੈਦ ਹੋ ਜਾਂਦੀ ਹੈ, ਉਹ ਵੀ ਸਾਰੀ ਉਮਰ ਲਈ। ਅੱਛਾ ਪਾਬੋ, ਹੁਣ ਮੈਨੂੰ ਦੱਸ, ਠੱਗਬਾਜ਼ ਕਿਵੇਂ?
ਠੱਗਬਾਜ਼ ਤਾਂ ਹੁੰਦਾ ਹੈ ਮਿੱਤੂ ਕਿਉਂਕਿ ਉਹ ਕਿਸੇ ਬੇਗਾਨੀ ਸ਼ੈ ਨਾਲ ਪਿਆਰ ਪਾ ਲੈਂਦਾ ਹੈ ਜੋ ਕਿ ਉਹਨੂੰ ਕਦੇ ਨਹੀਂ ਮਿਲ ਸਕਦੀ, ਪਰ ਉਹ ਮਨ 'ਚ ਜ਼ਿੱਦ ਲਾਈ ਬੈਠਦਾ ਹੈ ਕਿ ਉਹ ਬੇਗਾਨੀ ਸ਼ੈ ਉਹਨੂੰ ਚਾਹੀਦੀ ਹੈ, ਇਸ ਕਰਕੇ ਉਹ ਠੱਗਬਾਜ਼ ਬਣ ਜਾਂਦਾ ਹੈ।
ਇਹ ਵੀ ਗੱਲ ਤੇਰੀ ਸਹੀ ਹੈ ਪਾਬੋ। ਪਿਆਰ ਸਾਡੇ ਲਈ ਤਾਂ ਹਮੇਸ਼ਾ ਇੱਕ ਔਖਾ ਰਸਤਾ ਹੀ ਚੁਣਦਾ ਹੈ, ਸੌਖੇ ਰਸਤਿਆਂ ਤੇ ਤਾਂ ਉਹਨੂੰ ਚੱਲਣਾ ਆਉਂਦਾ ਹੀ ਨਹੀਂ।
ਕੁਝ ਰਾਹਾਂ ਵੀ ਉਂਝ ਔਖੀਆਂ ਸੀ ਤੇ ਕੁਝ ਗਲ ਵਿੱਚ ਗਮ ਦਾ ਸ਼ੌਕ ਵੀ ਸੀ। ਕੁਝ ਸ਼ਹਿਰ ਦੇ ਲੋਕ ਜ਼ਾਲਿਮ ਸੀ ਤੇ ਕੁਝ ਮਰਨ ਦਾ ਸ਼ੌਕ ਸਾਨੂੰ ਵੀ ਸੀ।
ਬਹੁਤ ਹੀ ਪਿਆਰੀ ਸ਼ਾਇਰੀ ਹੈ ਭਾਬੋ।
ਤੈਨੂੰ ਵਧੀਆ ਲੱਗੀ?
ਬਹੁਤ।
ये ज़मीन बंजर है, इसमें क्यों पानी दे रहा है तू? जब से यहाँ आग लगी है तब से यहाँ पर कोई फसल नहीं उगी है।
ਤਾਂ ਹੀ ਤਾਂ ਪਾਣੀ ਦੇ ਰਹੇ ਹਾਂ ਜੀ, ਤਾਂ ਕਿ ਇਸ ਜ਼ਮੀਨ ਦੀ ਪਿਆਸ ਬੁਝ ਸਕੇ।
तो जिस हिसाब से तू पानी दे रहा है उस हिसाब से तो इसकी प्यास कभी नहीं बुझेगी।
ਉਹ ਖੂਹ ਹੀ ਬਹੁਤ ਦੂਰ ਹੈ ਜੀ, ਉਹ ਤੋਂ ਪਾਣੀ ਲਿਆਉਣਾ ਪੈਂਦਾ।
तो मोटर का इस्तेमाल कर ले।
ਮੋਟਰ ਬੰਦ ਪਈ ਹੈ ਜੀ।
ये खेत और ये मोटर दोनों सानी दारों के हैं, उनसे एक बार बात करके देख ले।
ਸ਼ਾਨੀ ਦਾਰੋ? ਹਾਂ, ਮੈਂ ਤਾਂ ਉਹਨਾਂ ਨੂੰ ਮਿਲਿਆ ਗੁਰਦੁਆਰੇ। ਉਹ ਤਾਂ ਬੜੇ ਵਧੀਆ ਬੰਦੇ ਨੇ। ਉਹਨਾਂ ਨੇ ਮੈਨੂੰ ਕਿਹਾ ਸੀਗਾ ਕਿ ਜੇ ਤੂੰ ਪਿੰਡ 'ਚ ਮੇਲਾ ਲਾਉਣਾ, ਤੈਨੂੰ ਕਿਸੇ ਵੀ ਚੀਜ਼ ਦੀ ਲੋੜ ਆ ਦੱਸੀ।
ले फिर तो बात ही ख़त्म हो गई। तू कल ही जाके उनसे इस बारे में बात कर ले।
ਠੀਕ ਹੈ। ਇਹਦਾ ਮਤਲਬ ਉਹ ਸ਼ਾਨੀ ਦਾਰੋ ਦੀ ਕੁੜੀ ਹੈ?
ਆ ਲਓ, ਉੱਠੋ, ਚਾਹ ਪੀ ਲਓ। ਮੈਂ ਤੁਹਾਨੂੰ ਇੱਕ ਗੱਲ ਆਖਾਂ?
ਹਾਂ, ਬੋਲ।
ਮੈਂ ਨਾਸਿਰ ਨੂੰ ਨਾਲ ਲੈ ਕੇ ਰਾਵੀ ਨੂੰ ਆਪ ਹੀ ਲੈਣ ਚਲੀ ਜਾਵਾਂ?
ਨਾ ਨਾ, ਇਹ ਕੰਮ ਨਾ ਕਰੀਂ। ਮੈਂ ਨਹੀਂ ਚਾਹੁੰਦਾ ਕਿ ਰਾਵੀ ਇਸ ਵੇਲੇ ਇੱਥੇ ਆਵੇ।
ਕਿਉਂ? ਤੁਸੀਂ ਕਿਉਂ ਨਹੀਂ ਚਾਹੁੰਦੇ?
ਤੂੰ ਮੇਰੀ ਹਾਲਤ ਵੇਖ, ਮੰਜੇ ਤੋਂ ਮੈਂ ਉੱਠ ਨਹੀਂ ਸਕਦਾ। ਉਹਨੇ ਆਉਂਦਿਆਂ ਹੀ ਮੇਰੀ ਬਾਂਹ ਖਿੱਚ ਕੇ ਕਿੱਕਲੀ ਪਾਉਣੀ ਸ਼ੁਰੂ ਕਰ ਦੇਣੀ ਹੈ। ਉਹ ਮੇਰੀ ਇਹ ਹਾਲਤ ਵੇਖ ਸਕੇਗੀ? ਨਾਲੇ ਤੂੰ ਕਿਉਂ ਚਾਹੁੰਦੀ ਹੈ ਕਿ ਉਹ ਇਸ ਤਰ੍ਹਾਂ ਮੈਨੂੰ ਵੇਖ ਕੇ ਦੁਖੀ ਹੋਏ?
ਮੈਨੂੰ ਇੱਕ ਵਾਰੀ ਠੀਕ ਹੋ ਲੈਣ ਦੇ, ਫਿਰ ਮੈਂ ਆਪ ਜਾ ਕੇ ਆਪਣੀ ਧੀ ਨੂੰ ਆਪਣੇ ਨਾਲ ਹੀ ਲੈ ਕੇ ਆਉਂਗਾ।
ਉਹ ਤਾਂ ਠੀਕ ਹੈ, ਪਰ ਮੈਨੂੰ ਉਹਦੀ ਬਹੁਤ ਫਿਕਰ ਲੱਗੀ ਰਹਿੰਦੀ ਹੈ। ਪਤਾ ਨਹੀਂ ਉਹ ਉੱਥੇ ਕਿਸ ਹਾਲ 'ਚ ਹੋਵੇਗੀ।
ਤੂੰ ਫਿਕਰ ਨਾ ਕਰਿਆ ਕਰ, ਉਹ ਉੱਥੇ ਬਹੁਤ ਖੁਸ਼ ਹੈ।
ਤੁਹਾਨੂੰ ਕਿਹਨੇ ਦੱਸਿਆ ਕਿ ਉਹ ਉੱਥੇ ਖੁਸ਼ ਹੈ?
ਉਹਦੀ ਸੱਸ ਨੇ।
ਸੱਸ ਨੇ ਦੱਸਿਆ? ਪਰ ਤੁਸੀਂ ਤਾਂ ਕਹਿੰਦੇ ਸੀ ਕਿ ਤੁਸੀਂ ਉਹਦੇ ਪਿੰਡ ਪਹੁੰਚੇ ਹੀ ਨਹੀਂ, ਫਿਰ ਸੱਸ ਕਿੱਥੇ ਮਿਲ ਗਈ ਤੁਹਾਨੂੰ?
ਉਹ ਜਦੋਂ ਅਫਸੋਸ ਤੇ ਗਏ ਸੀ ਨਾ, ਤਾਂ ਉਹਦੀ ਸੱਸ ਕਹਿ ਰਹੀ ਸੀ ਕਿ ਅਸੀਂ ਰਾਵੀ ਨੂੰ ਬਹੁਤ ਖੁਸ਼ ਰੱਖਾਂਗੇ, ਬਹੁਤ ਖਿਆਲ ਰੱਖਾਂਗੇ ਉਹਦਾ। ਸ਼ੰਮੋ ਵੀ ਤਾਂ ਆਹੀ ਕਹਿ ਰਹੀ ਸੀ।
ਤੁਸੀਂ ਮੇਰੇ ਕੋਲੋਂ ਕੁਝ ਲੁਕਾ ਤਾਂ ਨਹੀਂ ਰਹੇ?
ਹੈ ਕਮਲੀ ਜੀ ਨਾ ਹੋਵੇ ਤਾਂ ਮੈਂ ਭਲਾ ਤੇਰੇ ਕੋਲੋਂ ਕਿਉਂ ਕੁਝ ਲੁਕੋਵਾਂਗਾ? ਅੱਲਾ।
ਤੂੰ ਇਸ ਪਿੰਡ ਨੂੰ ਆਪਣਾ ਹੀ ਪਿੰਡ ਸਮਝ। ਤੂੰ ਮੇਰੇ ਪੁੱਤਰ ਦੀ ਅਧੂਰੀ ਖੁਆਇਸ਼ ਪੂਰੀ ਕਰਨ ਆਇਆ। ਬਾਸੂ,
जी।
ਤੂੰ ਸਵੇਰ ਤੋਂ ਨਾ ਇਹਨੂੰ ਟਿਊਬਵੈੱਲ ਚਲਵਾ ਕੇ ਦੇਣਾ ਤੇ ਸਾਰੇ ਮੇਲੇ ਦੀ ਤਿਆਰੀ 'ਚ ਇਹਦੇ ਨਾਲ ਹੀ ਰਹਿਣਾ।
ठीक है जी।
ਤੈਨੂੰ ਕਿਸੇ ਚੀਜ਼ ਦੀ ਲੋੜ ਹੋਵੇ, ਕੋਈ ਕੰਮ ਹੋਵੇ, ਤੂੰ ਬਾਸੂ ਨੂੰ ਦੱਸਣਾ।
ਜੀ।
ਹੋ ਕੀ ਗਿਆ ਤੈਨੂੰ? ਮੱਤ ਮਾਰੀ ਗਈ ਹੈ ਤੇਰੀ? ਮੇਰੇ ਪੁੱਤਰ ਨੂੰ ਤਾਂ ਤੂੰ ਕਦੇ ਪਿਆਰ ਵੀ ਨਹੀਂ ਕੀਤਾ, ਜਿਹੜਾ ਮੈਂ ਕਵਾਂ ਵੀ ਉਹਦੇ ਵਿਯੋਗ 'ਚ ਕਮਲੀ ਹੋ ਗਈ ਹੈ। ਇਹ ਅੱਥਰੂ ਨਾ ਆਪਣੇ ਪਿਛਲਿਆਂ ਨੂੰ ਵਿਖਾਈ ਜਾ ਕੇ, ਜਿਨ੍ਹਾਂ ਨੇ ਆ ਕੇ ਕਦੇ ਤੇਰੀ ਬਾਤ ਵੀ ਨਹੀਂ ਪੁੱਛੀ।
ਕੀ ਹੋ ਗਿਆ ਮਾਈ? ਕੀ ਗੱਲ ਹੋ ਗਈ ਹੁਣ?
ਲੈ ਆ ਗਈ ਉਹ ਤੇਰੀ ਵਕੀਲਣੀ, ਹੁਣ ਇਹਨੂੰ ਦੱਸ ਤੇਰੀ ਬੇਇੱਜ਼ਤੀ ਮੈਂ ਕਿਹੜੀ ਗੱਲੋਂ ਕਰਦੀ ਪਈ ਆਂ।
ਕੋਈ ਮੈਨੂੰ ਕੁਝ ਦੱਸੇਗਾ ਚੱਲ ਕੀ ਰਿਹਾ ਹੈ ਇੱਥੇ? ਕੀ ਗੱਲ ਹੋ ਗਈ ਹੈ? ਕੀ ਹੋਇਆ ਹੈ?
ਹੋਣਾ ਕੀ ਏ, ਉਹ ਵਣਜਾਰਾ ਅੱਜ ਘਰ ਆਇਆ, ਤੂੰ ਤੇ ਚਲੀ ਗਈ ਦਰਜਾਣੀ ਕੋਲ, ਤੇ ਮੈਂ ਇਸ ਕਲਮੂਹੀ ਨੂੰ ਕਿਹਾ, ਮੈਂ ਕਿਹਾ ਲੱਸੀ ਪਿਆ ਲਿਆ ਕੇ ਮੁੰਡੇ ਨੂੰ, ਇਹਨੇ ਲਿਆ ਕੇ ਲੱਸੀ ਦਾ ਗਲਾਸ ਉਹਦੇ ਉੱਤੇ ਹੀ ਰੋੜ ਦਿੱਤਾ।
ਨਾ ਰੋ ਬਾਬੂ, ਚੱਲ ਹੁਣ ਚੁੱਪ ਹੋ ਜਾ।
ਮੈਨੂੰ ਤੇ ਇਹਦੀ ਨਹੀਂ ਸਮਝ ਲੱਗਦੀ, ਰੋਟੀਆਂ ਪਕਾਉਂਦੀ ਏ ਉਹ ਸਾੜੀ ਜਾਂਦੀ ਏ, ਭਾਂਡੇ ਮਾਂਜਦੀ ਏ ਗਲਾਸ ਭੰਨੀ ਜਾਂਦੀ ਏ, ਤੇ ਅੱਜ ਚੁੱਕ ਕੇ ਮਹਿਮਾਨ ਦੇ ਉੱਤੇ ਲੱਸੀ ਰੋੜ ਦਿੱਤੀ। ਪਤਾ ਨਹੀਂ ਕੀ ਇਹਦੇ ਲੱਛਣ ਚੱਲਦੇ ਪਏ ਨੇ।
ਨਾ ਰੋ ਬਾਬੂ।
ਪੁੱਤਰ ਮੈਂ ਗਵਾਇਆ, ਭਰਾ ਤੂੰ ਗਵਾਇਆ, ਇਹਨੂੰ ਤੇ ਆਜ਼ਾਦੀ ਮਿਲੀ ਏ, ਇਹ ਦੱਸ ਕਿਹੜੀ ਗੱਲੋਂ ਕਮਲੀ ਹੋਈ ਪਈ ਏ।
ਮੈਨੂੰ ਮਾਫ ਕਰ ਦੇ ਮਾਈ, ਅੱਜ ਤੋਂ ਬਾਅਦ ਇਹ ਗਲਤੀ ਨਹੀਂ ਹੋਏਗੀ।
ਇਹਨੂੰ ਨਾ ਮਨਹੂਸ ਨੂੰ ਮੇਰੀਆਂ ਨਜ਼ਰਾਂ ਤੋਂ ਦੂਰ ਲੈ ਜਾ, ਮੈਂ ਇਹਦੇ ਸਾਹ ਪੀ ਜਾਣੇ ਨੇ ਸਾਹ। ਮਾਫ ਕਰ ਦੇ ਇਹਨੂੰ।
ਤੂੰ ਚੱਲ ਭਾਬੋ, ਮੇਰੇ ਨਾਲ ਕਮਰੇ 'ਚ ਚੱਲ। ਸ਼ਾਂਤ ਹੋ ਜਾ ਮਾਈ ਤੂੰ, ਚੱਲ।
ਜਦੋਂ ਤੂੰ ਪਤੀਲੇ 'ਚ ਲਾਲ ਰੰਗ ਪਾਇਆ ਸੀ ਨਾ, ਤੇ ਕਿੰਨਾ ਸੋਹਣਾ ਰੰਗ ਬਣਿਆ ਸੀ। ਇਸੇ ਤਰ੍ਹਾਂ ਹੀ ਨੀਲੇ 'ਚ ਬੈਂਗਣੀ ਮਿਲਾ ਦਿਓ ਨਾ, ਤਾਂ ਬਹੁਤ ਖੂਬਸੂਰਤ ਰੰਗ ਬਣਦਾ ਹੈ। ਤੇ ਜੇ ਰੰਗ ਗੂੜੇ ਕਰਨੇ ਹੋਣ ਤਾਂ ਉਹਨੂੰ ਡੋਬਾ ਜ਼ਿਆਦਾ ਦੇਰ ਤੱਕ ਦਿਓ, ਤੇ ਜੇ ਫਿੱਕੇ ਕਰਨੇ ਹੋਣ ਤੇ ਡੋਬਾ ਦੇ ਕੇ ਉਸੇ ਵੇਲੇ ਕੱਢ ਲਓ। ਇੰਨੀ ਕੁ ਗੱਲ ਆ ਸਾਰੀ।
ਚਲੋ ਛੱਡੋ, ਹੁਣ ਰੋਟੀ ਤਿਆਰ ਹੈ, ਮੁੰਡੇ ਨੂੰ ਰੋਟੀ ਖਾ ਲੈਣ ਦਿਓ। ਸਾਰੀ ਸਿੱਖਿਆ ਅੱਜ ਹੀ ਦੇ ਦੋਗੇ?
ਬਈ ਖਾ ਲੇਗਾ, ਮੈਂ ਕਿਹੜਾ ਮਨਾ ਕੀਤਾ ਹੈ। ਲਿਆ ਵੀ ਸ਼ੰਮੋ, ਨਾਸਿਰ ਨੂੰ ਰੋਟੀ ਦੇ ਦੇ।
ਹਾਂਜੀ ਚਾਚਾ ਜੀ, ਆਈ।
ਇਹ ਸਬਜ਼ੀ ਵੀ ਸ਼ੰਮੋ ਦੇ ਘਰੋਂ ਬਣ ਕੇ ਆਈ ਏ।
ਹੂੰ, ਅੱਛਾ, ਤੂੰ ਆਪ ਬਣਾਈ ਹੈ ਸ਼ੰਮੋ?
ਨਹੀਂ ਨਹੀਂ, ਅੰਮੀ ਨੇ ਬਣਾਈ ਹੈ।
ਕਿਉਂ, ਤੈਨੂੰ ਨਹੀਂ ਆਂਦੀ ਬਣਾਣੀ?
ਬਸ ਇਹ ਕਾਲੇ ਛੋਲੇ ਨਹੀਂ ਬਣਾਉਣੇ ਆਉਂਦੇ। ਮੈਂ ਤਾਂ ਤਾਰਾ ਚਾਚੀ ਨੂੰ ਵੀ ਕਿਹਾ ਮੈਨੂੰ ਸਿਖਾ ਦਿਓ।
ਬਈ ਕਾਲੇ ਛੋਲੇ ਤਾਂ ਦੁਰਗਾ ਭੈਣ ਬਣਾਉਂਦੀ ਸੀ, ਪੂਰੇ ਪਿੰਡ 'ਚ ਮਸ਼ਹੂਰ ਆ ਉਹ।
ਇਹ ਗੱਲ ਤਾਂ ਬਿਲਕੁਲ ਪੱਕੀ ਏ, ਦੁਰਗਾ ਭੈਣ ਵਰਗੇ ਛੋਲੇ ਤਾਂ ਕੋਈ ਵੀ ਨਹੀਂ ਬਣਾ ਸਕਦਾ।
ਖਬਰੇ ਉਹਨੂੰ ਮੇਰੀ ਲੱਤ ਬਾਰੇ ਕਿਸੇ ਨੇ ਦੱਸਿਆ ਹੈ ਕਿ ਨਹੀਂ?
ਜੇ ਕੋਈ ਉਹਦੇ ਕੋਲੇ ਜਾਂਦਾ ਤਾਂ ਤਾਂ ਹੀ ਦੱਸਦਾ ਨਾ, ਉਹਨੂੰ ਕਿਹਨੇ ਦੱਸਣਾ ਸੀ?
ਜੇ ਉਹਨੂੰ ਪਤਾ ਲੱਗ ਜਾਵੇ ਨਾ, ਤਾਂ ਦੌੜੀ ਚਲੀ ਆਵੇ ਉਹ।
ਤੁਸੀਂ ਕਿਉਂ ਫਿਕਰ ਕਰਦੇ ਹੋ ਚਾਚਾ ਜੀ? ਮੈਨੂੰ ਦੱਸੋ, ਮੈਂ ਲਿਆਂਦਾ ਫੂਫੀ ਨੂੰ ਜਾ ਕੇ। ਤੁਸੀਂ ਬਸ ਮੈਨੂੰ ਉਹਨਾਂ ਦਾ ਪਤਾ ਦਿਵੋ, ਫਿਕਰ ਨਹੀਂ ਕਰਨੀ ਕਿਸੇ ਚੀਜ਼ ਦੀ।
ਹੋਰ ਕੀ ਕੀ ਕਰੇਂਗਾ ਪੁੱਤਰ? ਹੁਣ ਤਾਂ ਤੈਨੂੰ ਕਹਿਣ 'ਚ ਹੀ ਮੈਨੂੰ ਸ਼ਰਮ ਜੀ ਆਣ ਲੱਗ ਪਈ ਹੈ। ਇੰਨੇ ਅਹਿਸਾਨ ਕਿਵੇਂ ਉਤਾਰਾਂਗਾ ਤੇਰੇ ਮੈਂ?
ਚਾਚਾ, ਅਹਿਸਾਨ ਦੀ ਕਿਹੜੀ ਗੱਲ ਹੈ? ਤੁਸੀਂ ਮੇਰੇ ਅੱਬੂ ਵਾਂਗ ਹੋ। ਅੱਬੂ ਦੀ ਖਿਦਮਤ ਕਰਨਾ ਤਾਂ ਮੇਰੇ ਨਸੀਬ 'ਚ ਨਹੀਂ ਸੀ। ਹੁਣ ਤੁਹਾਡੀ ਖਿਦਮਤ ਕਰਕੇ ਮੈਂ ਉਹ ਸੇਵਾ ਦਾ ਫਲ ਪਾ ਰਿਹਾ।
ਸ਼ਾਬਾਸ਼ ਏ ਪੁੱਤਰਾ, ਸ਼ਾਬਾਸ਼ ਏ। ਤੇਰੇ ਵਰਗੀ ਔਲਾਦ ਤਾਂ ਰੱਬ ਕਿਸਮਤ ਵਾਲੇ ਨੂੰ ਹੀ ਦਿੰਦਾ ਹੈ। ਜੇ ਅੱਜ ਤੇਰੇ ਅੱਬੂ ਜਿਉਂਦੇ ਹੁੰਦੇ ਤਾਂ ਬਹੁਤ ਖੁਸ਼ ਹੋਣਾ ਸੀ ਉਹਨਾਂ ਨੇ।
ਚਾਚਾ, ਤੁਸੀਂ ਖੁਸ਼ ਹੋ ਜਾਂਦੇ ਹੋ, ਮੈਂ ਸੋਚਦਾ ਮੇਰੇ ਅੱਬੂ ਦੀ ਰੂਹ ਖੁਸ਼ ਹੋਗੀ।
ਜਿਉਂਦਾ ਰਹਿ ਪੁੱਤਰਾ।
ਅਸੀਂ ਕਿਤੇ ਬਾਹਰ ਚੱਲੇ ਆਂ, ਸ਼ਾਮ ਤੱਕ ਘਰ ਆ ਜਾਂਗੇ। ਜਿੰਦਾ ਲਾ ਕੇ ਰੱਖੀ ਘਰ ਨੂੰ, ਅੱਜ ਕੱਲ੍ਹ ਮਾਹੌਲ ਠੀਕ ਨਹੀਂ।
ਮੈਂ ਕੁਝ ਕਹਿਣਾ ਸੀ ਜੀ।
ਹਾਂ ਬੋਲ।
ਬੜੇ ਦਿਨਾਂ ਤੋਂ ਮੈਨੂੰ ਬੁਰੇ ਬੁਰੇ ਖਿਆਲ ਆ ਰਹੇ ਆ। ਰਾਤ ਵੀ ਵੀਰ ਬਾਰੇ ਮੈਨੂੰ ਕੋਈ ਬਹੁਤਾ ਚੰਗਾ ਸੁਪਨਾ ਨਹੀਂ ਆਇਆ। ਮੈਂ ਉਹਨੂੰ ਮਿਲਣ ਜਾਣਾ ਚਾਹੁੰਦੀ ਆ।
ਹਾਂ ਕੋਈ ਗੱਲ ਨਹੀਂ, ਤੂੰ ਕੱਲ੍ਹ ਚਲੀ ਜਾਵੀਂ। ਮੈਂ ਭਲਾ ਤੈਨੂੰ ਰੋਕਿਆ?
ਅੱਜ ਨਾ ਚਲੀ ਜਾਵਾਂ?
ਨਹੀਂ, ਅੱਜ ਤਾਂ ਅਸੀਂ ਆਪ ਬਾਹਰ ਚੱਲੇ ਆਂ, ਫੇਰ ਘਰ ਕੌਣ ਸੰਭੂ?
ਕਿੱਥੇ ਚੱਲੇ ਹੋ ਤੁਸੀਂ?
ਕੁੜਮਣੀ ਨੂੰ ਮਿਲਣ। ਤੈਨੂੰ ਤਾਂ ਪਤਾ ਹੀ ਆ, ਆਪਣਾ ਜਵਾਈ ਰਿਹਾ ਨਹੀਂ, ਹੁਣ ਧੀ ਨਾਲ ਵੀ ਦੁੱਖ ਸੁੱਖ ਸਾਂਝਾ ਕਰਨਾ, ਤਾਂ ਉੱਥੇ ਚੱਲੇ ਆਂ।
ਮੈਂ ਵੀ ਨਾ ਚੱਲਾਂ ਤੁਹਾਡੇ ਨਾਲ? ਨਾਲੇ ਮੈਂ ਰਾਵੀ ਦੇ ਘਰ ਵਾਲੇ ਦਾ ਅਫਸੋਸ ਕਰ ਆਉਂਗੀ।
ਮੈਨੂੰ ਤੇਰੀ ਸਮਝ ਨਹੀਂ ਆਉਂਦੀ ਹੈਗੀ, ਕਦੇ ਤੂੰ ਕਹਿੰਦੀ ਆ ਮੈਂ ਭਰਾ ਵੱਲ ਜਾਣਾ, ਕਦੇ ਤੂੰ ਕਹਿੰਦੀ ਮੈਂ ਰਾਵੀ ਘਰ ਜਾਣਾ। ਹੁਣ ਤੂੰ ਫੈਸਲਾ ਕਰ ਲੈ ਵੀ ਜਾਣਾ ਕਿੱਥੇ ਹੈ, ਰਾਵੀ ਵੱਲ ਜਾਂ ਆਪਣੇ ਭਰਾ ਵੱਲ। ਦੇਖ, ਮੈਂ ਤੈਨੂੰ ਦੋਨਾਂ ਪਾਸੇ ਨਹੀਂ ਜਾਣ ਦੇ ਸਕਦਾ।
ਕੋਈ ਨਹੀਂ ਜੀ, ਮੈਂ ਸਵੇਰੇ ਵੀਰ ਵੱਲ ਹੀ ਜਾਊਂਗੀ।
ਠੀਕ ਹੈ।
ਇੱਕ ਇੱਕ ਮਿੰਟ ਗੱਲ ਸੁਣਿਓ।
ਮੈਂ ਤੈਨੂੰ ਕਿੰਨੀ ਵਾਰ ਕਿਹਾ, ਜਦੋਂ ਕਿਤੇ ਬਾਹਰ ਜਾਈਏ ਪਿੱਛੋਂ ਆਵਾਜ਼ ਨਹੀਂ ਮਾਰੀਦੀ ਹੁੰਦੀ।
ਉਹ ਜੀ, ਮੈਂ ਨਾ ਪਿੰਨੀਆਂ ਬਣਾਈਆਂ ਸੀ, ਕੁਝ ਕੁ ਤੁਸੀਂ ਰਾਵੀ ਵਾਸਤੇ ਲੈ ਜਾਓ ਤੇ ਕੁਝ ਮੈਂ ਸਵੇਰੇ ਰੰਗੂ ਵੀਰ ਵਾਸਤੇ ਲੈ ਜਾਊਂਗੀ।
ਤੇ ਛੇਤੀ ਦੇ ਮਾਤਾ, ਸਾਨੂੰ ਪਹਿਲਾਂ ਹੀ ਦੇਰ ਹੋ ਰਹੀ ਹੈ।
ਹਾਂ, ਮੈਂ ਹੁਣੇ ਲਿਆਈ।
ਬੱਲੇ ਵੀਰੇ, ਇਹ ਗੁੱਡੀ ਰਾਵੀ ਦੀਦੀ ਨੂੰ ਦੇ ਦਿਓ।
ਠੀਕ ਆ।
ਆਲੋ ਜੀ।
ਅੰਮਾ, ਬਾਪੂ ਤੈਨੂੰ ਕਿਤੇ ਲੈ ਕੇ ਕਿਉਂ ਨਹੀਂ ਜਾਂਦਾ?
ਕੋਈ ਗੱਲ ਨਹੀਂ ਪੁੱਤ, ਆਪਾਂ ਨੂੰ ਕਾਹਦੀ ਪਰਵਾਹ ਆ? ਆਪਾਂ ਦੋਵੇਂ ਜਾਣੀਆਂ ਸਵੇਰੇ ਤੇਰੇ ਮਾਮੂ ਘਰ ਜਾਵਾਂਗੇ, ਠੀਕ ਹੈ?
यहाँ से सारा पानी खेतों तक पहुँच जाएगा तेरे, और वो उधर वाले खेतों में भी, और उधर चारों तरफ जहाँ तेरे को चाहिए पानी लगा लेना।
ਠੀਕ ਹੈ ਜੀ। ਖੇਤਾਂ ਦੀ ਪਿਆਸ ਤਾਂ ਬੁਝ ਜਾਊ, ਮੇਰੀ ਪਿਆਸ ਕੌਣ ਬੁਝਾਊ? ਜਿਉਂ-ਜਿਉਂ ਉਹਦੇ ਨੇੜੇ ਜਾ ਰਿਹਾ, ਮੇਰੀ ਪਿਆਸ ਹੋਰ ਵੱਧਦੀ ਜਾ ਰਹੀ ਹੈ।
इस शुक्रवार जग्गू वीरे के कत्ल के फैसले के लिए पंचायत बैठनी है।
ਜੱਗੂ ਦੇ ਕਤਲ ਦਾ ਫੈਸਲਾ ਕਿਸੇ ਕਚਹਿਰੀ ਜਾਂ ਕਿਸੇ ਪੰਚਾਇਤ 'ਚ ਨਹੀਂ ਹੋਏਗਾ। ਉਹਦੇ ਕਾਤਲਾਂ ਨੂੰ ਸਜ਼ਾ ਮੈਂ ਆਪ ਦਿਆਂਗੀ। ਇਹ ਤਾਂ ਮੈਂ ਜ਼ਰਾ ਦੁਸ਼ਮਣਾਂ ਨੂੰ ਢਿੱਲ ਦਿੱਤੀ ਹੋਈ ਹੈ। ਇੱਕ ਵਾਰ ਚੋਣਾਂ ਹੋ ਜਾਣ, ਮੈਂ ਉਹਨਾਂ ਨੂੰ ਇਹੋ ਜਿਹੀ ਸਜ਼ਾ ਦਿਆਂਗੀ ਕਿ ਧਰਤੀ ਵੀ ਕੰਬ ਉੱਠੇਗੀ ਤੇ ਅਸਮਾਨ ਵੀ ਹਿੱਲ ਜਾਏਗਾ। ਤੂੰ ਕਬੂਤਰਾਂ ਨਾਲ ਗੱਲਾਂ ਵੀ ਕਰ ਲੈਣਾ, ਤੈਨੂੰ ਸਮਝ ਲੱਗਦੀਆਂ ਨੇ ਇਹਨਾਂ ਦੀਆਂ ਗੱਲਾਂ?
ਦਿਲ ਦੀਆਂ ਗੱਲਾਂ ਸਮਝਣ ਲਈ ਲਫ਼ਜ਼ਾਂ ਦੀ ਨਹੀਂ, ਅਹਿਸਾਸ ਦੀ ਲੋੜ ਹੁੰਦੀ ਹੈ।
ਹੂੰ।
ਤੇ ਇਹਨਾਂ ਪਰਿੰਦਿਆਂ ਨੂੰ, ਜਾਨਵਰਾਂ ਨੂੰ ਆਪਣੇ ਇਨਸਾਨਾਂ ਨਾਲੋਂ ਬਹੁਤਾ ਅਹਿਸਾਸ ਹੁੰਦਾ ਹੈ ਜੀ।